ਦੋਸਤੋ, ਤੁਹਾਨੂੰ ਅੱਜ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਫਿਰੋਜਪੁਰ ਮੱਲਾਵਾਲਾ ਰੋਡ, ਜਿਹੜਾ ਜਿਸ ਦੇ ਨਾਲ ਮਾਝਾ ਤੇ ਮਾਲਵਾ ਦਾ ਜੋੜ ਹੁੰਦਾ ਹੈ। ਇਹ ਹਾਲਾਤ ਨੇ ਸੜਕ ਦੇ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਜੇ। ਕਿਸੇ ਤਰ੍ਹਾਂ ਕੋਈ ਵੀ ਪ੍ਰਸ਼ਾਸਨ ਵੱਲੋਂ ਜਾਂ ਮੌਜੂਦਾ ਵਿਧਾਇਕ ਤੇ ਜਾਂ ਠੇਕੇਦਾਰਾਂ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨਹੀਂ ਜਿਹੜੀ ਸਮਝੀ ਜਾਂਦੀ। ਤਸਵੀਰ ਦੇ ਵਿੱਚ ਤੁਸੀਂ ਸਾਫ਼ ਤੁਸੀਂ ਦੇਖ ਸਕਦੇ ਜੀ ਕਿ ਕੀ ਹਾਲਾਤ ਨੇ, ਕਿੱਡੇ ਕਿੱਡੇ ਜਿਹੜੇ ਖੱਡੇ ਨੇ। ਤੇ ਇਹ ਇਹ ਨਹੀਂ ਕਿ ਕੋਈ ਕੁਝ ਜਗ੍ਹਾ ਤੇ, ਇਹ ਸਾਰੇ ਰੋਡ ਦੇ ਇਹ ਹਾਲਾਤ ਨੇ। ਤਸਵੀਰ ਤੁਹਾਨੂੰ ਅੱਗੇ ਵੀ ਥੋੜੀ ਦਿਖਾਉਣੇ ਆ। ਚਾਹੇ ਰੋਡ ਬਣਨਾ ਸ਼ੁਰੂ ਜ਼ਰੂਰ ਹੋਇਆ ਹੈ, ਕਾਫੀ ਲੰਮਾ ਸਮਾਂ ਹੋ ਗਿਆ ਹੈ, ਤੇ ਚਾਹੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਜ਼ਰੂਰ ਸੁੱਤਾ ਹੋਇਆ ਹੈ, ਕਿਉਂਕਿ ਇਹ ਰੋਡ ਬਣਦੇ ਨੂੰ ਕਾਫੀ ਸਮਾਂ ਜਿਹੜਾ ਹੋ ਗਿਆ ਹੈ, ਪਰ ਜਿਹੜਾ ਜੂੰ ਦੀ ਚਾਲ ਜਿਹੜਾ ਕੰਮ ਕੀਤਾ ਜਾਂਦਾ ਹੈ। ਤੇ ਚਾਹੀਦਾ ਤਾਂ ਸੀਗਾ ਕਿ ਜਦੋਂ ਸ਼ੁਰੂ ਕਰੋ ਉਦੋਂ ਇਹਨੂੰ ਜਲਦ ਇਹਨੂੰ ਨਿਪਟਾਇਆ ਵੀ ਜਾਂਦਾ। ਇਹਦੇ ਉੱਪਰੋਂ ਜਿਹੜਾ ਪੱਥਰ ਇੱਕ ਵਾਰ ਜਿਹੜਾ ਬਜਰੀ ਪੱਟ ਲਈ ਗਈ ਠੇਕੇਦਾਰਾਂ, ਪਰ ਆਪਣੀ ਜਿਹੜੀ ਜ਼ਿੰਮੇਵਾਰੀ ਨਹੀਂ ਸਮਝੀ ਗਈ। ਤੁਹਾਨੂੰ ਮੈਂ ਥੋੜਾ ਜਿਹਾ ਹੋਰ ਦਿਖਾਉਣਾ ਤਸਵੀਰ ਆ, ਤੁਸੀਂ ਦੇਖ ਲਿਆ ਜੀ ਗੱਡੀਆਂ ਜਿਹੜੀਆਂ ਆਉਂਦੀਆਂ ਕਿਸ ਤਰ੍ਹਾਂ, ਕੀ ਹਾਲਾਤ ਕੀ ਨੇ। ਤੇ ਇਹੋ ਜਿਹੇ ਰੋਡ ਦੇ ਅਜੇ ਵੀ ਕਹੀਏ ਕਿ ਵਿਕਾਸ ਹੈਗਾ, ਇਹ ਕੀ ਵਿਕਾਸ ਹੈ? ਚਾਹੇ ਪੰਜਾਬ ਸਰਕਾਰ ਜ਼ਰੂਰ ਉਹਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਰਪਸ਼ਨ ਨੂੰ ਖਤਮ ਕਰਨਾ ਹੈ, ਪਰ ਕੀ ਇਹ ਪ੍ਰਸ਼ਾਸਨ ਦੀ ਜਾਂ ਪੀਡਬਲਯੂ ਸੌਰੀ ਐਨਐਚਏ ਦੀ ਮੁਲਾਜ਼ਮਾਂ ਦੀ ਜਾਂ ਠੇਕੇਦਾਰਾਂ ਦੀ ਮਿਲੀ ਭੁਗਤ ਲੱਗਦੀ ਕਿ ਜਾਂ ਕੁਝ ਹੋਰ? ਜੇ ਤਸਵੀਰਾਂ ਤੋਂ ਤੁਸੀਂ ਤਾਂ ਦੇਖ ਕੇ ਸਾਫ਼ ਅੰਦਾਜ਼ਾ ਲਗਾ ਸਕਦੇ ਜੇ ਕਿ ਇਹ ਮਿਲੀ ਭੁਗਤ। ਆਹ ਦੇਖੋ ਤਸਵੀਰ, ਇਹ ਨਹੀਂ ਕਿ ਇੱਕ ਅੱਧੀ ਜਗ੍ਹਾ ਤੇ, ਸਾਰੀ ਜਗ੍ਹਾ ਤੇ ਆ ਰੋਡ ਦੇ ਆ ਇਹ ਹਾਲਾਤ ਤੇ ਤੇ ਟ੍ਰੈਫਿਕ ਵੀ ਜਿਹੜਾ, ਇਹ ਵੀ ਨਹੀਂ ਕਿ ਟ੍ਰੈਫਿਕ ਥੋੜਾ ਹੈ। ਤੇ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਇਹ ਹਾਲਾਤ ਨੇ, ਕਿਸੇ ਤਰ੍ਹਾਂ ਕੋਈ ਜ਼ਿੰਮੇਵਾਰੀ ਨਹੀਂ ਸਮਝੀ ਜਾਂਦੀ। ਪਰ ਅੱਜ ਅਖੀਰ ਆ ਰਹੇ ਸੀਗਾ ਤਾਂ ਇੱਕ ਮੋਟਰਸਾਈਕਲ ਤੋਂ ਪਰਿਵਾਰ ਡਿੱਗਦਾ ਹੈ, ਛੋਟਾ ਜਿਹਾ ਬੱਚਾ ਹੈ, ਤੇ ਬੱਚੇ ਦੇ ਵੀ ਜਿਹੜਾ ਨੱਕ ਤੇ ਸੱਟ ਉਹਦੇ ਵੀ ਲੱਗਦੀ, ਪਰ ਉਹ ਮੁਲਾਜ਼ਮ ਹੋਣ ਦੇ ਨਾਤੇ ਉਹ ਨਹੀਂ ਬੋਲ ਸਕੇ ਕਿ ਵੀ ਅਸੀਂ ਸਰਕਾਰੀ ਮੁਲਾਜ਼ਮ ਆ ਤੇ ਵੀ ਅਸੀਂ ਨਹੀਂ ਬੋਲਣਾ ਕਿ ਸਰਕਾਰ ਦੇ ਡਰ ਤੋਂ। ਤੇ ਚਲੋ ਸਾਡੀ ਵੀ ਸਾਨੂੰ ਮਨ 'ਚ ਵੀ ਆਇਆ ਕਿ ਅਸੀਂ ਉਹਨਾਂ ਨੂੰ ਚਲੋ ਨਾ ਸ਼ੋਅ ਕਰੀਏ, ਤੇ ਚਲੋ ਜੇ ਅਗਲੇ ਦੀ ਮਜਬੂਰੀ, ਅਗਲੇ ਦੀ ਨੌਕਰੀ ਹੈ, ਤਾਂ ਫਿਰ ਰੁਕ ਕੇ ਇਹ ਜਿਹੜੀ ਸੜਕ ਦੀਆਂ ਤਸਵੀਰਾਂ ਬਣਾਉਣ ਦਾ ਦਿਲ ਕੀਤਾ ਕਿ ਇੱਕ ਵਾਰ ਬਣਾਈਏ। ਲਗਾਤਾਰ ਰੋਜ਼ਾਨਾ ਲੋਕ ਇਹਦੇ ਤੋਂ ਇੱਥੋਂ ਲੰਘਦੇ ਨੇ, ਇਹੀ ਹਾਲਾਤ ਨੇ। ਆ ਤੁਸੀਂ ਦੇਖਿਆ ਜੇ, ਹਾਂ, ਕਿਸ ਤਰ੍ਹਾਂ ਟਰੱਕ ਆ ਰਿਹਾ, ਕਦੋਂ ਦਾ ਟਰੱਕ ਕਿੱਥੋਂ ਦਾ ਸ਼ੁਰੂ ਹੋਇਆ ਤੇ ਕਦੋਂ ਦਾ ਆ ਰਿਹਾ ਤੇ ਕਿਸ ਤਰ੍ਹਾਂ ਸਲੋ ਸਲੋ ਆ ਰਿਹਾ। ਇੱਧਰ ਗੱਡੀ ਦੀ ਤਸਵੀਰ ਵੀ ਤੁਹਾਨੂੰ ਦਿਖਾਉਣੇ ਆ। ਆ ਦੇਖਿਆ ਜੀ ਕਿਸ ਤਰ੍ਹਾਂ ਆਠੇ ਪਾਉਂਦੇ ਆਉਣਾ, ਕਦੇ ਇੱਧਰ ਇੱਧਰ ਉੱਧਰ, ਠੀਕ ਹੈ। ਤੇ ਇਹ ਹਾਲਾਤ ਨੇ। ਠੰਡੇ ਬਸਤੇ ਜਿਹੜਾ ਕਿ ਇਹਨੂੰ ਰੋਡ ਨੂੰ ਪਾਇਆ ਚਾਹੀਦਾ ਹੈ, ਪ੍ਰਸ਼ਾਸਨ ਨੂੰ ਇਸ ਪਾਸੇ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ ਤੇ ਜਲਦ ਤੋਂ ਜਲਦ ਜਿਹੜਾ ਸੜਕ ਵਾਲੇ ਪਾਸੇ ਧਿਆਨ ਦੇ ਕੇ ਇਹਨੂੰ ਬਣਾਇਆ ਜਾਵੇ। ਆਹ ਤੁਸੀਂ ਤਸਵੀਰ ਤੁਸੀਂ ਦੇਖ ਸਕਦੇ ਕਿਵੇਂ ਟਰੱਕ ਕਿੰਨੀ ਸਪੀਡ ਤੇ ਜਿਹੜਾ ਆ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਜੀ ਕਿੰਨੀ ਸਪੀਡ ਤੇ ਜਾ ਰਿਹਾ ਟਰੱਕ ਅੱਜ। ਇਹ ਹਾਲਾਤ ਨੇ ਫਿਰੋਜਪੁਰ ਮੱਲਾਵਾਲਾ ਰੋਡ ਦੇ। ਤੇ ਕੋਸ਼ਿਸ਼ ਤਾਂ ਇਹੀ ਹੈ ਕਿ ਸ਼ਾਇਦ ਕੁੰਭਕਰਨੀ ਨੀਂਦ ਸੁੱਤਾ ਹੋਇਆ ਪ੍ਰਸ਼ਾਸਨ ਜਾਗੇ ਤੇ ਠੇਕੇਦਾਰਾਂ ਦੇ ਦੀ ਨੀਂਦ ਉਹਨਾਂ ਨੂੰ ਵੀ ਉਠਾਇਆ ਜਾਵੇ। ਲੰਮੇ ਸਮੇਂ ਤੋਂ ਜਿਹੜਾ ਬਣ ਰਿਹਾ, ਫਿਰ ਇਹ ਹੋਰ ਹੈ ਕਿ ਜਿਹੜੀ ਸੜਕ ਹੈ, ਸੜਕ ਦੇ ਉੱਪਰੋਂ ਮਟੀਰੀਅਲ ਪੱਟ ਲਿਆ ਗਿਆ, ਇਹਦੇ ਉੱਪਰੋਂ ਜਿਹੜਾ ਬਜਰੀ ਜਿਹੜੀ ਹੈ ਨਾ ਉੱਪਰੋਂ ਉਹ ਮਸ਼ੀਨ ਦੇ ਨਾਲ ਪੱਟੀ ਗਈ ਹੈ। ਜੇ ਉਹਨੂੰ ਰਿਪੇਅਰ ਹੀ ਨਹੀਂ, ਬਣਾਉਣਾ ਹੀ ਨਹੀਂ, ਤਾਂ ਉਹਨੂੰ ਉਸੇ ਤਰ੍ਹਾਂ ਹੀ ਉਹਨੂੰ ਰਹਿਣ ਦਿੰਦੇ, ਠੀਕ ਹੈ, ਚਾਹੇ ਉਹਨੂੰ ਨਾ ਫਿਰ ਪੱਟਦੇ ਉਦੋਂ ਪੱਟੋ ਹੀ ਉਦੋਂ ਕਿ ਜਦੋਂ ਇਹਨੂੰ ਬਣਾਉਣਾ। ਲੰਮੇ ਸਮੇਂ ਤੋਂ ਕਰੀਬ ਐਸੇ ਸਾਲ ਤਾਂ ਇਹਨੂੰ ਕਾਫੀ ਹੋ ਚੁੱਕੇ ਨੇ ਤੇ ਖਰਾਬ ਹੋਈ ਨੂੰ, ਪਰ ਜੇ ਆਸ ਜਾਗੀ ਸੀ ਕਿ ਸੜਕ ਬਣੇਗੀ, ਪਰ ਫਿਰ ਵੀ ਇਹੀ ਹਾਲਾਤ ਨੇ। ਜੇ ਪਿੱਛੇ ਕੁਝ ਬਣੀ ਏ ਕੁਝ ਤੇ ਅਟਾਰੀ ਤੋਂ ਲੈ ਕੇ ਜਿਹੜੀ ਕਿ ਫਿਰੋਜ਼ਪੁਰ ਸ਼ੈਲਰਾਂ ਤੱਕ ਜਿਹੜੀ ਇਹ ਬਣੀ ਏ, ਇਹਦੇ ਸਾਰੇ ਦੇ ਇਹ ਹਾਲਾਤ ਨੇ। ਆਹ ਗੱਡੀਆਂ ਵੇਖ ਸਕਦੇ ਤੁਸੀਂ ਕੀ ਸਪੀਡ, ਕਿੰਨੀ ਕੁ ਸਪੀਡ ਤੇ ਆ ਰਹੀਆਂ ਤੇ ਕੀ ਹਾਲਾਤ ਹੋਣਗੇ, ਠੀਕ ਹੈ। ਤੇ ਇੱਧਰ ਦੀ ਵੀ ਗੱਲ ਕਰਦੇ ਤੁਸੀਂ, ਉਹ ਦੇਖੋ ਟਰੱਕ ਹੈ ਜੀ, ਉਹ ਟਰੱਕ ਜਾ ਰਿਹਾ ਹੈ, ਠੀਕ ਹੈ। ਮਹਿਜ ਦੋ ਸੌ ਮੀਟਰ ਦੂਰੀ ਤੇ ਮਸਾਂ ਗਿਆ ਹੋਵੇਗਾ ਟਰੱਕ ਵੀ ਇਹ। ਤੇ ਇਹ ਹਾਲਾਤ ਨੇ, ਠੀਕ ਹੈ। ਇੱਕ ਵਾਰ ਫਿਰ ਤੁਸੀਂ ਤਸਵੀਰ ਤੁਹਾਨੂੰ ਦਿਖਾਉਣਾ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਇਹਨੂੰ ਜ਼ਰੂਰ ਕਰਿਆ ਜੇ ਕਿ ਸ਼ਾਇਦ ਫਿਰੋਜ਼ਪੁਰ ਦੇ ਪ੍ਰਸ਼ਾਸਨ ਦੇ ਕੋਲ ਇਹ ਖਬਰ ਇਹ ਪਹੁੰਚ ਜਾਵੇ, ਸ਼ਾਇਦ ਕੁੰਭਕਰਨੀ ਨੀਂਦ ਤੋਂ ਜਾਗਣ। ਤੇ ਜੇ ਅਸੀਂ ਤੇ ਕਰੀਏ ਰਾਹਗੀਰਾਂ ਦਾ ਜਿਹੜਾ ਇਹ ਗੱਲ ਕਰੀਏ ਤਾਂ ਉਹਨਾਂ ਦੀ ਜ਼ਿੰਦਗੀ ਦੇ ਨਾਲ ਇਹ ਖਿਲਵਾੜ ਹੈ ਕਿਸੇ ਵੇ। ਹਾਂਜੀ, ਆਈ ਤਾਂ ਭਰਾਵਾ ਤੂੰ ਕੀ ਹਾਲਾਤ ਕੀ ਹੋ ਜਾਂਦੇ ਹੁੰਦੇ ਹੁਣ?
ਕੁਛ ਕਰੋ, ਤਗੜੇ ਹੋ ਗਏ ਯਾਰ। ਹਾਲਾਤ ਵੇਖ ਲਾ ਕੀ ਹੈ ਤੂੰ, ਬਹੁਤ ਮਾੜੇ ਹਾਲਾਤ ਨੇ,
ਹੋਰ ਬੱਤਰ ਮਾਰਾ, ਇੰਨਾ ਬੁਰਾ ਹਾਲ ਆ ਵੇਖੋ
ਹੂੰ।
ਬਹੁਤ ਹਾਲਾਤ ਮਾੜੇ।
ਤੇ ਗੱਡੀਆਂ ਵਾਲਿਆਂ ਨੂੰ ਤਾਂ ਬੜਾ ਔਖਾ ਹੁੰਦਾ ਹੋਵੇਗਾ।
ਚਾਰ ਚਾਰ ਗੇੜੇ ਅਸੀਂ ਲਾਉਣੇ ਬੱਸਾਂ ਵਾਲਿਆਂ, ਪਰ ਸਾਡੀ ਬੁਰੀ ਹਾਲਤ।
ਗੱਡੀਆਂ
ਹੂੰ
ਅਸੀਂ ਨਾ ਭੈਣ ਚੋ ਨਟ ਤੋੜ ਲਈ, ਪੜੇ ਤੋੜ ਲਈ, ਟਾਇਰ ਪਾੜ ਲਈ, ਹੁਣ ਨਾ
ਬੜੀ ਬੁਰੀ ਹਾਲਤ ਹੈ ਗੱਡੀਆਂ ਦੀ।
ਹੂੰ ਹੂੰ
ਕੰਮ ਸਾਡਾ ਤੇ ਖਤਮ ਹੋਇਆ ਪਿਆ ਨਾ।
ਤੇ ਹੁਣ ਤੁਸੀਂ ਗੱਡੀ ਜਾਂਦੀ ਫਿਰ ਗੱਡੀ ਦਾ ਵੀ ਨੁਕਸਾਨ ਤਾਂ ਹੁੰਦਾ ਹੋਵੇਗਾ।
ਨੁਕਸਾਨ ਤਾਂ ਭਾਈ ਹੁੰਦਾ, ਤੁਹਾਨੂੰ ਪਤਾ ਗੱਡੀ ਲੋਡ ਆ ਤੇ ਫਿਰ ਤੁਹਾਨੂੰ ਪਤਾ ਨੁਕਸਾਨ ਤਾਂ ਕਿਹੜੇ ਪਟਾ ਟੁੱਟ ਜਾਂਦੇ ਆ, ਕਿਹੜੇ ਰਾਤ ਰਹਿਣਾ ਪੈਂਦਾ ਕਿਹੜੇ ਇੱਥੇ।
ਹੂੰ ਹੂੰ
ਜਦੋਂ ਗੱਡੀ ਨੁਕਸਾਨ ਹੋ ਗਈ, ਬਹਿ ਗਈ, ਰਾਤ ਨੂੰ ਮਕੈਨਿਕ ਮਿਲਣਾ ਨਹੀਂ ਆ ਤੇ ਫਿਰ ਕੀ ਕਰੀਏ ਹੁਣ?
ਹੂੰ
ਇੱਥੇ ਗੁਜ਼ਾਰੇ ਕਰਨੇ ਪੈਂਦੇ ਆ।
ਤੇ ਅੱਗੇ ਪਿੱਛੇ ਤਾਂ ਮੇਰੇ ਹਿਸਾਬ 'ਚ ਜੇ ਆਹ ਹੁਣ ਤਾਂ ਚਲੋ ਬਾਰਿਸ਼ ਹੈਗੀ, ਮੇਰੇ ਹਿਸਾਬ ਘੱਟੇ ਨਾਲ ਵੀ ਪੂਰਾ ਹਾਲਾਤ ਸੀ ਉਹ ਵੀ।
ਹਾਂ, ਬਹੁਤ ਬੁਰਾ ਹਾਲ ਹੈ।
ਹੂੰ ਤੇ ਕੀ ਮੰਗ ਹੀ ਕਰਦੇ ਤੁਸੀਂ ਆਨੇ?
ਮੰਗ ਵੀ ਇਹ ਛੇਤੀ ਤੋਂ ਛੇਤੀ ਪ੍ਰਸ਼ਾਸਨ ਬਣਾਵੇ।
ਇਹ ਕਿੰਨਾ ਚਿਰ ਹੋ ਗਿਆ ਇਹਨੂੰ ਇਸੇ ਤਰ੍ਹਾਂ ਖਰਾਬ ਕਿਉਂ ਹੋਈ?
ਇਹਨੂੰ ਤਾਂ ਘੱਟੋ ਘੱਟ ਚਾਰ ਪੰਜ ਸਾਲ ਹੋ ਗਏ ਇਦਾਂ ਹੀ।
ਮੈਂ ਕਿ ਟੁੱਟੀ ਨੂੰ ਬਹੁਤ ਚਿਰ ਹੋ ਗਿਆ ਤੇ ਆ ਜਿਹੜੀ ਉੱਤੋਂ ਪੁੱਟ ਕੇ ਲਗਾਏ ਇਹਨੂੰ ਤਿੰਨ ਮਹੀਨੇ ਹੋ ਚਲੇ, ਚਾਰ।
ਤਿੰਨ ਚਾਰ ਮਹੀਨੇ ਇਹਨੂੰ ਹੀ ਹੋ ਗਏ ਨੇ, ਤਿੰਨ ਚਾਰ ਮਹੀਨੇ ਹੋ ਚੁੱਕੇ ਨੇ। ਜਿਹੜਾ ਇਹਦੇ ਉੱਪਰੋਂ ਮਟੀਰੀਅਲ ਬਜਰੀ ਜਿਹੜਾ ਹੈਗਾ ਉਹਨੂੰ ਪੱਟੇ ਨੂੰ ਵੀ ਹੈਗਾ, ਪਰ ਫਿਰ ਵੀ ਪ੍ਰਸ਼ਾਸਨ ਦਾ ਧਿਆਨ ਕਿਉਂ ਨਹੀਂ ਇੱਧਰ ਜਾ ਰਿਹਾ? ਮੌਜੂਦਾ ਆ ਤੁਸੀਂ ਤਸਵੀਰ ਤੁਹਾਨੂੰ ਇੱਕ ਵਾਰ ਦਿਖਾਉਣੇ ਆ ਗੱਡੀ ਦੇ, ਵੇਖੋ ਹਾਲਾਤ ਦੇ ਵਿੱਚ ਲੋਡ ਕਿਸ ਤਰ੍ਹਾਂ, ਆਵਾਜ਼ ਜਿਹੜੀ ਕਿਸ ਤਰ੍ਹਾਂ ਆ ਰਹੀ ਹੈ। ਡਰਾਈਵਰ ਸਿੰਘ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਰਸਤੇ ਦੇ ਵਿੱਚ ਗੱਡੀ ਜਿਹੜੀ ਆਮ ਜਿਹੜਾ ਖਰਾਬ ਹੋਣਾ ਹੈ। ਇੱਕ ਵਾਰ ਫਿਰ ਤਸਵੀਰ ਦਿਖਾਉਣਾ ਤੁਹਾਨੂੰ ਤੇ ਆ ਤੁਸੀਂ ਦੇਖੋ ਕੀ ਹਾਲਾਤ ਨੇ। ਸਕੂਲਾਂ ਦੀ ਹੀ ਗੱਲ ਕਰੀਏ, ਸਕੂਲੀ ਬੱਚੇ ਜਿਹੜੇ ਨੇ ਉਹ ਵੀ ਇਸੇ ਰੋਡ ਥਾਣੀ ਸਕੂਲ ਦੇ ਜਿਹੜੇ ਬੱਚੇ ਵੀ ਉਹ ਵੀ ਵੈਨਾਂ ਵੀ ਜਾਂਦੀਆਂ ਹੈਗੀਆਂ ਨੇ, ਤੇ ਹੋ ਸਕਦਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੋਂ ਲੰਘਦੇ ਹੋਣ, ਸ਼ਾਇਦ ਉਹਨਾਂ ਨੂੰ ਦਿਖਾਈ ਜਾਂ ਨਾ ਦਿੰਦਾ ਹੋਵੇ, ਉਹ ਵੀ ਇੱਥੋਂ ਲੰਘਦੇ ਹੋਣ ਹੋਣਗੇ ਜ਼ਰੂਰ ਇੱਥੋਂ। ਤੇ ਹੋਰ ਵੀਰ ਹੈਗੇ ਨੇ। ਹੋਰ ਜੀ ਕੀ ਹਾਲ ਚਾਲ ਹੈ ਜੀ? ਕਿਵੇਂ ਕੀ ਹਾਲਾਤ ਕੀ ਨੇ ਸੜਕ ਦੇ?
ਮੈਂ ਨਾ ਜੀ ਨਰਕ ਵਰਗੀ ਜ਼ਿੰਦਗੀ ਗਈ ਜੀ ਸੜਕ ਦੀ, ਬਹੁਤ ਬੁਰਾ ਹਾਲ ਹੈ। ਕੋਈ ਇੱਕ ਤਾਂ ਸਾਲ ਸੱਤ ਸਾਲ ਲੰਘ ਗਏ ਨੇ ਜੀ,
ਹੂੰ
ਨਾ ਇੱਥੇ ਕੋਈ ਰੋੜੀ ਪਈ ਹੈ। ਜਿਹੜੀ ਸੜਕ ਸਗੋਂ ਮਾੜੀ ਮੋਟੀ ਜਿਹੀ ਰੋੜੀ ਉਹ ਚੁੱਕ ਕੇ ਲੈ ਗਏ।
ਪਹਿਲਾਂ ਰੋੜੀ ਉੱਪਰ ਪੱਥਰ ਹੋਏਗਾ ਹੀ ਸਗੋਂ।
ਉਹ ਹੈਗੀ ਸੀ ਪਰ ਜਿਹੜੀ ਮਿਕਸ ਹੁੰਦੀ ਹੈ ਵਾਲੀ ਅਹ, ਆਪਣੀ ਰੋ- ਲੋਕਾਂ ਲਈ, ਉਹ ਚੱਕ ਕੇ ਲੈ ਗਏ ਨੇ।
ਹਾਂ ਹੂੰ
ਆ ਚੱਕ ਲਗਿਆ ਨੂੰ ਵੀ ਅੱਜ ਮੈਂ ਸਾਲ ਹੋ ਗਿਆ ਜੀ।
ਹੂੰ
ਇੰਨਾ ਬੁਰਾ ਹਾਲ ਹੈ ਪੁੱਛੋ ਨਾ ਜੀ। ਕ- ਗੱਡੀਆਂ ਨਵੀਆਂ ਨਵੀਆਂ ਟੁੱਟ ਗਈਆਂ ਨੇ, ਠਾਹ ਠਾਹ ਟੋਏ ਵੱਜਣ ਡੀਆਂ। ਜੇ ਜੇ ਹੁਣ ਮੀਂਹ ਪਿਆ ਚਿੱਕੜ ਤੇ ਜਿੱਦਣ ਮੀਂਹ ਆ ਗਿਆ ਉਦੋਂ ਕੱਟਾ ਹੀ ਕੱਟਾ ਹੋਣਾ।
ਬਾਈ ਘੱਟਾ ਵੀ ਕਾਫੀ, ਘੱਟੇ ਨਾਲ ਵੀ ਐਕਸੀਡੈਂਟ ਵੀ ਹੁੰਦੇ ਹੋਣੇ ਨੇ ਫਿਰ।
ਹੁਣ ਕੱਟੇ ਨਾਲ ਐਕਸੀਡੈਂਟ ਹੁੰਦੇ ਪਏ ਨੇ, ਬੁਰਾ ਹਾਲ ਹੈ ਜੀ। ਆਸੇ ਪਾਸੇ ਤੇ ਕਿੱਥੇ ਜੋ ਜਿਹੜਾ ਬੰਦਾ ਜਾਂਦਾ ਨਾ ਜੀ, ਮੋਟਰਸਾਈਕਲ ਜਾਂਦਾ ਹੈ, ਉਹਦੀ ਸ਼ਕਲ ਹੀ ਵਿਗੜਨ ਦੀ ਸ਼ਹਿਰ ਤੇ ਜਾਂਦਾ ਜੀ।
ਹੂੰ ਹੂੰ ਤੇ ਨੇੜੇ ਫਿਰ ਜ਼ਮੀਨਾਂ ਫਸਲਾਂ ਦੇ ਵੀ ਨੁਕਸਾਨ ਉਹਨਾਂ ਫਸਲਾਂ ਦੇ ਵੀ ਹੁੰਦਾ।
ਬਹੁਤ ਨੁਕਸਾਨ ਦਾ, ਇਧਰ ਮਿਰਚਾਂ ਨਾਲ ਬੀਜਿਆ ਸੀ, ਮਿਰਚਾਂ ਬਹੁਤ ਨੁਕਸਾਨ ਹੋਇਆ ਉਹਨਾਂ ਦਾ।
ਹੂੰ
ਤੇ ਉੱਥੇ ਗਾਂਹ ਉਹਨਾਂ ਮੱਕੀ ਬੀਜੀ ਸੀ, ਮੱਕੀ ਸਾਰੀ ਮਿੱਟੀ ਨਾਲ ਭਰ ਗਈ ਉਹਨਾਂ ਦੀ। ਉਹ ਚਾਰ ਪਾਇਆ ਮੱਝਾਂ ਚਾਰ ਨਹੀਂ ਖਾਣ ਡੀਆਂ।
ਹੂੰ ਹੁਣੇ ਹੁਣੇ ਮੈਂ ਅੱਗੇ ਆਇਆ, ਮੈਂ ਤਾਂ ਹੀ ਰੋਕ ਕੇ ਗੱਲ ਕਰ ਰਿਹਾ ਕਿ ਇੱਕ ਪਰਿਵਾਰ ਸੀਗਾ ਕਿ ਬੱਚਾ ਛੋਟਾ ਜਿਹਾ, ਉਹਦੇ ਸੱਟ ਵੀ ਲੱਗੀ ਹੁੰਦੇ, ਪਰ ਉਹ ਮੁਲਾਜ਼ਮ ਹੋਣ ਦੇ ਕਾਰਨ ਉਹ ਬੋਲੇ ਨਹੀਂ ਹੁੰਦੇ ਉਹ। ਤੇ ਇਹ ਹਾਲਾਤ ਤੋੜੀ ਇਸੇ ਤਰ੍ਹਾਂ ਸਾਰੇ
ਮੰਨ ਲਓ ਆਹ ਕਦੇ ਮੰਨ ਲਓ ਜੀ, ਹੁਣ ਇਸ ਟਾਈਮ ਤਾਰੀ ਤੋਂ ਲੈ ਕੇ ਨਾ ਪੰਜ ਛੇ ਸੱਤ ਕਿਲੋਮੀਟਰ, ਪੰਜ ਕਿਲੋਮੀਟਰ ਟੁੱਟਾ, ਛੇ ਕਿਲੋਮੀਟਰ ਦਾ, ਤੇ ਇਹ ਇਹਨਾਂ ਦਾ ਬੁਰਾ ਹਾਲ ਹੈ।
ਅਟਾਰੀ ਤੋਂ ਲੈ ਕੇ। ਹਾਂ ਹੂੰ
ਪਿਛਲੇ ਅੱਜ ਦਾ ਨਹੀਂ, ਪਿਛਲੇ ਕਿਤੇ ਮੰਨ ਲਾ ਲਓ ਜੀ ਤੁਸੀਂ ਸੱਤਾਂ ਸਾਲਾਂ ਤੋਂ।
ਫਿਰ ਜਿਵੇਂ ਤੁਹਾਡੇ ਕਾਰੋਬਾਰ ਕਾਰੋਬਾਰ ਤੇ ਵੀ ਅਸਰ ਤਾਂ ਪੈਂਦਾ ਹੋਵੇਗਾ।
ਬਹੁਤ ਬੰਦਾ ਜੀ ਸਾਡੇ ਗਾਹਕ ਵੜਦੇ ਕੋਈ ਨਹੀਂ ਦਾ।
ਹੂੰ
ਸਾਡਾ ਪੰਪ ਹੈ, ਪੰਪ ਤੇ ਗਾਹਕ ਕੋਈ ਨਹੀਂ ਹੁੰਦਾ। ਮੋਟਰਸਾਈਕਲ ਤੇ ਵਾਲੇ ਮੋਟਰਸਾਈਕਲ ਤੇ ਆਉਂਦੇ ਨਹੀਂ, ਜਿਹੜੇ ਕੋਈ ਆਉਂਦੇ ਨੇ ਉਹ ਗਿੱਲਾਂ ਵਾਲੇ ਪਰਲੇ ਪਾਸੇ ਚੱਲ ਜਾਂਦੇ ਨੇ।
ਉਧਰ ਤੇ ਆ ਜਾਂਦੇ ਨੇ ਜੀ, ਇਧਰਲੇ ਪੱਲੇ ਵਾਲਾ ਸਾਈਡ ਹੋ ਗਿਆ।
ਹਾਂਜੀ, ਕੋਈ ਕੋਈ ਪਰਲਾ ਸਾਈਡ ਨਿਕਲ ਗਿਆ, ਕੋਈ ਕਿੱਧਰ ਘੁੰਮ ਗਿਆ। ਸਹੀ ਸਾਡਾ ਬਹੁਤ ਨੁਕਸਾਨ ਹੈ।
ਹੂੰ ਇਹ ਸੀਗਾ ਵੀਰ, ਦੱਸਿਆ ਜਾਂਦਾ ਹੈ ਕਿ ਇਸ ਰੋਡ ਦੇ ਨਾਲ ਨਾਲ ਜਿਹੜੇ ਕਾਰੋਬਾਰਾਂ ਦੇ ਉੱਪਰ ਕਾਫੀ ਨੁਕਸਾਨ ਹੁੰਦਾ, ਕਿਉਂਕਿ ਇਹ ਵੀਰ ਦਾ ਦੱਸਿਆ ਹੁੰਦਾ, ਵੀਰ ਦਾ ਇੱਕ ਆਪ ਦਾ ਖੁਦ ਦਾ ਪੈਟਰੋਲ ਪੰਪ ਹੈ, ਉਸ ਚੀਜ਼ ਦਾ ਵੀ ਕਾਫੀ ਜਿਹੜਾ ਨੁਕਸਾਨ ਜਿਹੜਾ ਉਸ ਚੀਜ਼ ਦਾ ਵੀ ਹੁੰਦਾ ਹੈ ਕਿ ਕਿਉਂਕਿ ਇਸ ਰੋਡ ਤੇ ਜਦੋਂ ਆਵਾਜਾਈ ਘਟਣੀ ਹੈ ਤਾਂ ਆਵਾਜਾਈ ਘਟਣ ਤੋਂ ਬਾਅਦ ਦੇ ਵਿੱਚ ਇਹ ਹਾਲਾਤ ਹੋਣੇ ਹੀ ਲਾਜ਼ਮੀ ਨੇ। ਇਸ ਰੋਡ ਦਾ ਅੱਜ ਦੇ ਨਹੀਂ, ਲੰਮੇ ਸਮੇਂ ਤੇ ਇਹ ਹਾਲਾਤ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਮੌਜੂਦਾ ਵਿਧਾਇਕ, ਪ੍ਰਸ਼ਾਸਨ ਜਾਂ ਐਨ ਐਚ ਏ ਡਿਪਾਰਟਮੈਂਟ ਜਿਹੜਾ ਹੈਗਾ ਉਹਦੇ ਵੱਲੋਂ ਕਿਉਂ ਨੀਗਾ ਕੁੰਭ ਕਰਨੀ ਨੀਂਦ ਤੋਂ ਜਾਗਿਆ ਜਾਂਦਾ। ਤੇ ਵੱਧ ਤੋਂ ਵੱਧ ਦੋਸਤੋ ਸ਼ੇਅਰ ਇਹ ਜ਼ਰੂਰ ਕਰਿਆ ਜੇ। ਸਿਰਫ ਸਾਡਾ ਮਕਸਦ ਇੱਕ ਇਹ ਸੀਗਾ, ਫਿਰ ਵਾਰ-ਵਾਰ ਦੱਸ ਰਿਹਾ, ਇੱਕ ਛੋਟਾ ਜਿਹਾ ਬੱਚੇ ਦੇ ਅੱਗੇ ਸੱਟ ਲੱਗੀ, ਪਰਿਵਾਰ ਜਿਹੜਾ ਸੀ ਉਹ ਮੁਲਾਜ਼ਮ ਹੋਣ ਕਰਕੇ ਨਹੀਂ ਸਾਹਮਣੇ ਨਹੀਂ ਆ ਸਕਿਆ। ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਦੁਬਾਰਾ ਕਰਨ ਦੀ, ਸ਼ਾਇਦ ਆਉਣਗੇ, ਉਹਨਾਂ ਦੇ ਨਾਲ ਸੰਪਰਕ ਕਰਕੇ ਵੀਡੀਓ ਵੀ ਜ਼ਰੂਰ ਪਾਵਾਂਗੇ। ਤੇ ਪਰ ਇਹ ਤੁਸੀਂ ਇਹ ਹਾਲਾਤ ਆਪ ਖੁਦ ਵੇਖ ਸਕਦੇ ਹੋ, ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਜੇ ਕੀ ਹਾਲਾਤ ਨੇ। ਤਾਂ ਬਾਕੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਜੇ ਤੇ ਪ੍ਰਸ਼ਾਸਨ ਤੱਕ ਇਹਨੂੰ ਪਹੁੰਚਾਇਆ ਜੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਗੇ ਵੀ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਜ਼ਰੂਰ ਚੱਕਦੇ ਰਹਾਂਗੇ। ਹੋਰ ਜੀ ਕਿਵੇਂ ਹਾਲਾਤ ਕੀ ਨੇ?
ਬਹੁਤ ਮਾੜੇ ਹਾਲਾਤ ਹੈ ਜੀ।
ਹੂੰ
ਸਰਕਾਰ ਦੁਆਰਾ ਟੋਲ ਪਲਾਜ਼ਾ ਦਾ ਲਾ ਦਿੱਤਾ ਗਿਆ, ਪਰ ਬਹੁਤ ਹੀ ਗੰਦਾ ਰਸਤਾ ਹੈ। ਇਹ ਕਦੇ ਰਸਤਾ ਨਹੀਂ ਸੁਧਰਿਆ। ਮੈਨੂੰ ਤੀਹ ਸਾਲ ਹੋ ਚੱਲੇ, ਕਮ ਸੇ ਕਮ ਦਸ ਪੰਦਰਾਂ ਸਾਲ ਇਹ ਰੋਡ ਚਲਾਉਂਦੇ ਨੂੰ, ਇਹ ਰੋਡ ਨਹੀਂ ਕਦੇ ਬਣਿਆ।
ਹੂੰ ਨਹੀਂ, ਅੱਗੇ ਜੇ ਗੱਲ ਕਰੀਏ ਟੋਲ ਟੋਲ ਪਲਾਜ਼ਾ ਤੇ ਚਾਲੂ ਕਰ ਦਿੱਤਾ।
ਟੋਲ ਪਲਾਜ਼ਾ ਬਹੁਤ ਟਾਈਮ ਦਾ ਚਾਲੂ ਹੈ, ਟੋਲ ਪਲਾਜ਼ਾ ਦਾ ਟੋਲ ਪਲਾਜ਼ਾ ਬੰਦ ਹੀ ਨਹੀਂ ਕਰ ਰਹੇ।
ਹੂੰ
ਉਹ ਆਪਣੀ ਟੋਲ ਪਲਾਜ਼ਾ ਕਟਾਈ ਜਾ ਰਹੇ ਤੇ ਇਧਰੋਂ ਰੋਡ ਨੂੰ ਕੋਈ ਪੁੱਛ ਨਹੀਂ ਰਿਹਾ। ਉੱਥੋਂ ਤੱਕ ਬਣਿਆ ਥੋੜਾ ਜਿਹਾ, ਉਸ ਤੋਂ ਬਾਅਦ ਕੋਈ ਨਹੀਂ ਪੁੱਛ ਗਿੱਛ ਰਿਹਾ ਜੀ।
ਹੂੰ ਕੀ ਲੱਗਦਾ ਨਹੀਂ ਕਿ ਟੋਲ ਕਰਕੇ ਉਹਨਾਂ ਕੋ ਬਣਾਇਆ, ਬਾਕੀ ਉਵੇਂ ਹੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਟੋਲ ਕਰਕੇ ਬਣਾਇਆ ਉਹਨਾਂ ਤੋਂ, ਉਦੋਂ ਬਾਅਦ ਕੁਛ ਨਹੀਂ ਬਣਾਇਆ ਉਹਨਾਂ ਨੇ। ਅੱਗੇ ਪੂਰਾ ਗੰਦਾ ਰਸਤਾ ਜੀ ਬਹੁਤ।
ਹੂੰ ਹੂੰ ਤੁਸੀਂ ਦੇਖ ਸਕਦੇ ਜੇ ਰਾਹਗੀਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਟੋਲ ਜਿੱਥੇ ਲੈਣਾ ਅੱਗੇ ਟੋਲ ਇਸ ਤੋਂ ਮਹਿਜ ਦਸ ਕਿਲੋਮੀਟਰ ਦੂਰੀ ਦੇ ਅੱਗੇ ਟੋਲ ਏ, ਆਰਫ ਕੇ ਜਿਹੜਾ ਟੋਲ ਬਣਿਆ ਹੋਇਆ ਹੈ, ਟੋਲ ਚਾਲੂ ਏ, ਟੋਲ ਤੇ ਆਪਦਾ ਪੈਸਾ ਵਸੂਲਿਆ ਜਾ ਰਿਹਾ। ਇੱਥੋਂ ਤੱਕ ਇਹ ਕਿ ਟੋਲ ਤੋਂ ਅੱਗੇ ਜੇ ਅਸੀਂ ਗੱਲ ਕਰੀਏ ਮੱਲਾਂ ਵਾਲੇ ਖਾਸ ਤਾਂ ਸੁਧਾਰਾ, ਤਾਂ ਸੁਧਾਰੇ ਦੇ ਵਿੱਚ ਵੀ ਜਿਹੜਾ ਉੱਥੇ ਵੀ ਪੁਲ ਅਜੇ ਤੱਕ ਨਹੀਂ ਵੱਜਿਆ। ਠੀਕ ਹੈ, ਆਹ ਰੋਡ ਦੀ ਗੱਲ ਕਰੀਏ, ਇੱਧਰ ਰੋਡ ਵੀ ਜਿਹੜਾ ਬਿਲਕੁਲ ਟੁੱਟਾ ਹੋਇਆ ਹੈ, ਪਰ ਟੋਲ ਜਿਹੜਾ ਚਾਲੂ ਕੀਤਾ ਗਿਆ ਹੈਗਾ। ਇਹ ਕਿਸ ਦੀ ਸ਼ਹਿ ਤੇ ਚਾਲੂ ਕੀਤਾ ਗਿਆ, ਕਿਸ ਜਾਂ ਪ੍ਰਸ਼ਾਸਨ ਦੇ ਵੱਲੋਂ ਇਹ ਟੋਲ ਚਲਾਇਆ ਗਿਆ ਹੈ, ਇਹ ਤਾਂ ਹੁਣ ਟੋਲ ਵਾਲੇ ਦੱਸ ਸਕਦੇ ਜਾਂ ਪ੍ਰਸ਼ਾਸਨ ਹੀ ਦੱਸ ਸਕਦਾ, ਪਰ ਲੋਕ ਜਿਹੜੇ ਨੇ ਦੁਹਾਈਆਂ ਪਾਉਂਦੇ ਹੋਏ ਇੱਥੋਂ ਜਿਹੜੇ ਨੇ ਲੰਘ ਰਹੇ ਹੈਗੇ ਨੇ। ਬਾਕੀ ਅਸੀਂ ਚੱਲਦੇ ਹਾਂ, ਤੁਰੇ ਤੁਰੇ ਜਾਂਦੇ ਤੁਹਾਡੇ ਨਾਲ ਅੱਗੇ ਵੀ ਤਸਵੀਰ ਸਾਂਝੀ ਤੁਹਾਡੇ ਅੱਗੇ ਵੀ ਤੁਹਾਡੇ ਨਾਲ ਕਰਨੇ ਆ ਕੀ ਹਾਲਾਤ ਕੀ ਹੈਗੇ ਨੇ ਅੱਗੋਂ ਦੇ ਵੀ। ਤੇ ਆਪਾਂ ਚੱਲਦੇ ਚੱਲਦੇ ਤੁਹਾਨੂੰ ਅੱਗੇ ਦੀਆਂ ਵੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਇੱਕ ਜਗ੍ਹਾ ਤੇ ਖੜੇ ਦੀ ਤਸਵੀਰ ਇਹ ਤਾਂ ਤੁਹਾਨੂੰ ਦਿਖਾਈ ਸੀਗੀ, ਤੇ ਤੁਹਾਨੂੰ ਤੋੜ ਤਸਵੀਰ ਦਿਖਾਉਣੇ ਆ ਕਿ ਕੀ ਹਾਲਾਤ ਕੀ ਬਣੇ ਹੋਏ ਨੇ।
ਤੁਸੀਂ ਦੇਖ ਸਕਦੇ ਜੀ ਕਿ ਕੀ ਹਾਲਾਤ ਕੀ ਨੇ। ਤੇ ਆਵਾਜਾਈ ਵੀ ਤੁਸੀਂ ਦੇਖੋ, ਇਹ ਨਹੀਂਗਾ ਕਿ ਆਵਾਜਾਈ ਬਿਲਕੁਲ ਘੱਟ ਹੋਵੇ, ਚਲ ਫਿਰ ਵੀ ਹੋਵੇ ਕਿ ਆਵਾਜਾਈ ਨਹੀਂ ਹੈਗੀ। ਤੇ ਆਹ ਰੋਡ ਦੇ ਹਾਲਾਤ ਤੁਸੀਂ ਦੇਖੋ। ਹੂੰ ਸ਼ਾਇਦ ਜਾਂ ਤਾਂ ਸੀਐਮ ਭਗਵੰਤ ਮਾਨ ਤੱਕ ਇਹ ਵੀਡੀਓ ਜਾਂ ਪਹੁੰਚੀ ਨਹੀਂ ਇਹੋ ਜਿਹੀ, ਇਸ ਰੋਡ ਬਾਰੇ ਜਾਂ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ। ਤੇ ਪਿੱਛੇ ਜੇ ਕੇਂਦਰ ਦੇ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਇਹ ਜਿਹੜਾ ਰੋਡ ਪੱਚੀ ਦੇ ਵਿੱਚ ਕੰਪਲੀਟ ਹੋਵੇਗਾ, ਜਿਹੜਾ ਫਿਰੋਜ਼ਪੁਰ ਸੌਰੀ ਆਰਕੇ ਤੋਂ ਲੈ ਕੇ ਮਲੋਟ ਤੱਕ ਇਹ ਰੋਡ ਜਿਹੜਾ ਜਾਣਾ ਹੈ। ਪਿੱਛੇ ਕੁਝ ਰੋਡ ਬਣਿਆ ਹੋਇਆ ਹੈ, ਜਿਸ ਤਰ੍ਹਾਂ ਮੁਕਤਸਰ ਦੇ ਨਜ਼ਦੀਕ ਦੱਸੀ, ਉੱਥੇ ਵੀ ਜਿਹੜਾ ਇਹਦੇ ਵੱਲੋਂ ਪੁਲ ਦੀ ਰਿਪੇਅਰ ਅਜੇ ਵੀ ਚੱਲ ਰਹੀ ਸੀਗੀ, ਤਾਂ ਉਹ ਪੁਲ ਵੀ ਆਵਾਜਾਈ ਜਿਹੜੀ ਉਹਦੀ ਉਹਦੀ ਵੀ ਬੰਦ ਹੋ ਗਈ ਸੀਗੀ। ਤੇ ਹਾਲਾਤ ਤੁਸੀਂ ਆ ਵੇਖੋ, ਤਸਵੀਰ ਦੇਖੋ ਤੁਸੀਂ ਕੀ ਹਾਲਾਤ ਕੀ ਨੇ ਤੁਹਾਨੂੰ। ਹਾਲਾਂਕਿ ਵੀਡੀਓ ਦੇ ਕਰਕੇ ਥੋੜਾ ਜਿਹਾ ਤੇਜ਼ ਚੱਲ ਰਹੇ ਆ। ਆ ਦੇਖੋ ਚਿੱਕੜ ਵੀ ਕੀ ਹਾਲਾਤ ਕੀ ਨੇ, ਕੀ ਕੁਛ ਹੈਗਾ। ਇਸ ਤੋਂ ਬਾਅਦ ਦੇ ਵਿੱਚ ਜਦੋਂ ਬਾਰਿਸ਼ ਤੋਂ ਬਾਅਦ ਦੇ ਵਿੱਚ ਇੱਥੇ ਇੰਨਾ ਘੱਟਾ ਹੋਏਗਾ ਕਿ ਦਿਖਾਈ ਨਹੀਂ ਦਿੰਦਾ। ਤਾਂ ਕੋਸ਼ਿਸ਼ ਮੈਂ ਇਹ ਕਰਾਂਗਾ ਕਿ ਵਿੱਚ ਸ਼ਾਇਦ ਉਸ ਤੋਂ ਬਾਅਦ ਦੇ ਵਿੱਚ ਉਹ ਘੱਟੇ ਵਾਲੀਆਂ ਵੀਡੀਓ ਵੀ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਕਿ ਜਦੋਂ ਬਾਰਿਸ਼ਾਂ ਤੋਂ ਬਾਅਦ ਕੀ ਆ ਇੱਧਰ ਹਾਲਾਤ ਨੇ। ਸੇਫਟੀ ਨੂੰ ਲੈ ਕੇ ਕਿਸੇ ਤਰ੍ਹਾਂ ਕੋਈ ਵੀ, ਇੱਥੋਂ ਤੱਕ ਹੈ ਕਿ ਖਾਲੀ ਗੱਟੇ ਭਰ ਕੇ ਵੀ ਜ਼ਿੰਮੇਵਾਰੀ ਨਹੀਂ ਸਮਝੀ ਗਈ ਕਿ ਇਹਦੇ ਨਾਲ ਗੱਟੇ ਲਾ ਦਿਆ। ਤੁਸੀਂ ਦੇਖੋ ਤਸਵੀਰ ਦੇ ਵਿੱਚ, ਆਹ ਹਨੇਰੇ ਦੇ ਵਿੱਚ ਜਾਂ ਹੋਵੇ ਤੇ ਜੇ ਇਹਦੇ ਨਾਲ ਨੀਵਾਂ ਹੈ ਥਾਂ ਕਿੰਨਾ, ਸੜਕ ਦੇ ਨਾਲ ਕਿੰਨਾ ਨੀਵਾਂ ਹੈ, ਕੋਈ ਵੀ ਸੇਫਟੀ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਆ ਤੁਸੀਂ ਦੇਖੋ ਤੋੜ ਤੱਕ ਕੀ ਹਾਲਾਤ ਕੀ ਨੇ, ਇੱਕ ਵਾਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਆਹ ਦੇਖੋ ਕਿੰਨਾ ਨਾਲ ਨੀਵਾਂ ਹੈ, ਆਹ ਦੇਖੋ, ਦੇਖ ਸਕਦੇ ਤਸਵੀਰ ਦੇ ਵਿੱਚ। ਤੇ ਜੇ ਕੋਈ ਵੀ ਰਾਤ ਦੇ ਸਮੇਂ ਕੋਈ ਘਟਨਾ ਜੇ ਵਾਪਰਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਠੀਕ ਹੈ, ਅਸੀਂ ਕਹਿੰਦੇ ਹਾਂ ਕਿ ਠੇਕੇਦਾਰ ਦਾ ਵੀ ਹੈਗਾ, ਉਹਨੇ ਆਪਦਾ ਟੈਂਡਰ ਜੇ ਉਹਨੇ ਲਿਆ ਆਪਦਾ ਉਹਦਾ ਨਿਰਧਾਰਤ ਸਮਾਂ ਹੈ, ਪਰ ਨਿਰਧਾਰਤ ਸਮੇਂ ਦੇ ਵਿੱਚ ਰਹਿੰਦਿਆਂ ਜਿਹੜੇ ਸੇਫਟੀ ਨੂੰ ਲੈ ਕੇ ਜਾਂ ਪ੍ਰਬੰਧ ਕਰਨੇ ਨੇ ਉਹ ਕਿਸਨੇ ਕਰਨੇ ਨੇ? ਉਹ ਤਾਂ ਜ਼ਿੰਮੇਵਾਰੀ ਜਿਹੜੀ ਕਿ ਬਣਦੀ ਹੈ ਕਿ ਨਾ ਕਿ ਟੋਲ ਦੀ ਗੱਲ ਜਿਵੇਂ ਅੱਗੇ ਕੀਤੀ, ਇੱਕ ਰਾਹਗੀਰ ਦੇ ਵੱਲੋਂ ਕਿਹਾ ਗਿਆ ਹੈ ਕਿ ਅੱਗੇ ਆਰਫ ਕੇ ਜਿਹੜਾ ਟੋਲ ਚਾਲੂ ਕੀਤਾ ਗਿਆ ਹੈਗਾ ਤੇ ਟੋਲ ਤੇ ਵੀ ਆਪਣੀ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ, ਜਿਸ ਤੇ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੁਲ ਨਹੀਂ ਬਣਿਆ, ਰੋਡ ਨਹੀਂ ਬਣਿਆ ਤਾਂ ਟੋਲ ਅੱਧਾ ਲਿਆ ਜਾਵੇਗਾ, ਪਰ ਉਹ ਵੀ ਟੋਲ ਜਿਹੜਾ ਪੂਰਾ ਲਿਆ ਜਾ ਰਿਹਾ ਹੈ। ਇਹ ਵੀ ਦੇਖੋ ਕਿ ਕਿਤੇ ਇਹ ਰੂਲ ਹੈਗਾ ਹੈ ਕਿ ਸੜਕ ਨਹੀਂ ਬਣੀ, ਜੇ ਘੱਟ ਬਣੀ ਤਾਂ ਤੁਸੀਂ ਉਹਨਾਂ ਟੋਲ ਘੱਟ ਦੇ ਦਿਓ। ਟੋਲ ਤਾਂ ਉਦੋਂ ਹੀ ਚਾਲੂ ਹੋਣਾ ਹੈ ਕਿ ਜਦੋਂ ਸੜਕ ਕੰਪਲੀਟ ਹੁੰਦੀ ਹੈ, ਤਾਂ ਕੰਪਲੀਟ ਹੋਣ ਤੋਂ ਬਾਅਦ ਦੇ ਵਿੱਚ ਟੋਲ ਲਿਆ ਜਾਂਦਾ ਹੈ।
ਇਹ ਤੁਸੀਂ ਦੇਖ ਸਕਦੇ ਜੀ, ਕਾਰੋਬਾਰ ਤੇ ਵੀ ਅਸਰ ਪੈਂਦਾ ਹੈ। ਤੇ ਆ ਜ਼ਰੂਰ ਇੱਥੇ ਹੁਣ ਜਿਹੜੀ ਜ਼ਰੂਰ ਮਿੱਟੀ ਜਿਹੜੀ ਆਪਣਾ ਜਿਹੜਾ ਸੌਰੀ ਪੱਥਰ ਜਿਹੜਾ ਜ਼ਰੂਰ ਇੱਥੇ ਆ ਸਾਨੂੰ ਥੋੜਾ ਜਿਹਾ ਪਾਇਆ ਗਿਆ ਹੈ। ਅੱਗੇ ਫੇਰ ਇਹ ਹਾਲਾਤ ਨੇ, ਜੇ ਪੁਲ ਦੇ ਹਾਲਾਤ ਵੀ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਕੀ ਹਾਲਾਤ ਕੀ ਹੈਗੇ ਨੇ। ਹਾਂ, ਕੁਝ ਏਰੀਏ ਦੇ ਉੱਪਰ ਜਿਹੜਾ ਇੱਥੇ ਪੱਥਰ ਜ਼ਰੂਰ ਪਾਇਆ ਗਿਆ ਹੈਗਾ। ਹੈ।